ਕੈਨੇਡਾ ਤੋਂ ਐਮਐਲਏ ਸਾਹਿਬ ਪਹੁੰਚੇ ਨੇ। ਭਾਰਤ ਦੀ
ਸੋ ਨਿਹਾਲ।
ਰਣਧੀਰ ਸਿੰਘ ਜੀ।
ਨਹੀਂ, ਆਪਾਂ ਆਪ ਹੀ ਮੈਂ ਪਹਿਲਾਂ ਤਾਂ
ਅਸੀਂ ਅੱਜ ਪਹੁੰਚੇ ਹਾਂ ਦੁਗਾਲ ਪਿੰਡ ਦੇ ਵਿੱਚ, ਜਿੱਥੇ ਕਿ ਕਨੇਡਾ ਦੀ ਧਰਤੀ ਤੋਂ ਆਏ ਇੱਕ ਵਿਧਾਇਕ, ਉਹਨਾਂ ਦਾ ਕਾਫੀ ਸਨਮਾਨ ਹੋ ਰਿਹਾ ਹੈ, ਕਿਉਂਕਿ ਉਹਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਇੱਥੇ ਰਣਧੀਰ ਸਿੰਘ ਬਿੱਲੂ ਦੀ ਹਵੇਲੀ ਦੇ ਜਿਹੜੀ ਹੈ ਦੁਗਾਲ ਕਲਾਂ ਦੇ ਵਿੱਚ, ਉਹਦੇ ਵਿੱਚ ਕਾਫੀ ਜ਼ਿਆਦਾ ਜਮਾਵੜਾ ਵੀ ਹੈ। ਔਰ ਹਾਂਜੀ, ਪ੍ਰਨੀਤ ਸਿੰਘ ਖਾਲਸਾ ਜਿਨ੍ਹਾਂ ਦਾ ਨਾਮ ਹੈ, ਅੱਜ ਇੱਥੇ ਪਹੁੰਚੇ ਨੇ। ਪੁੱਛਦੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ, ਕਿਉਂਕਿ ਇੱਥੇ ਜਿਹੜੇ ਇੰਡੀਆ ਦੀ ਧਰਤੀ ਦੇ ਉੱਤੇ ਕਾਫੀ ਪਿਆਰ ਹੈ, ਕਾਫੀ ਜ਼ਿਆਦਾ ਉੱਥੇ ਵੀ ਇਹਨਾਂ ਨੂੰ ਪਿਆਰ ਦਿੱਤਾ ਜਾਂਦਾ ਹੈ ਕਨੇਡਾ ਦੇ ਵਿੱਚ ਵੀ। ਔਰ ਇਹਨਾਂ ਨੂੰ ਪੁੱਛਦੇ ਉੱਥੋਂ ਦੇ ਕਿੱਥੋਂ ਦੇ ਵਿਧਾਇਕ ਹੈ ਕਨੇਡਾ ਦੇ ਵਿੱਚ ਜਿਹੜੇ, ਔਰ ਅੱਜ ਇੱਥੇ ਸਾਡੇ ਪਾਤੜਾਂ ਦੇ ਵਿੱਚ ਇੱਕ ਹਵੇਲੀ ਹੈ ਬਣੀ ਹੋਈ, ਕਾਫੀ ਜ਼ਿਆਦਾ ਮਸ਼ਹੂਰ ਹੈ, ਔਰ ਇੱਥੇ ਦੇ ਲੋਕਾਂ ਨਾਲ ਵੀ ਕਾਫੀ ਪਿਆਰ ਹੈ ਉਹ ਰੱਖਦੇ, ਔਰ ਉਹਨਾਂ ਨੂੰ ਜਿਵੇਂ ਸਨਮਾਨਿਤ ਕੀਤਾ ਜਾਂਦਾ ਹੈ ਤਲਵਾਰ ਦੇ ਕੇ ਵੀ ਜਾਂ ਹੋਰ ਵੀ ਸਨਮਾਨ ਚਿੰਨ੍ਹ ਦੇ ਕੇ ਕਾਫੀ ਜ਼ਿਆਦਾ ਸਨਮਾਨਿਤ ਕੀਤਾ ਗਿਆ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਖਾਲਸਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਤੁਸੀਂ ਥੋੜ੍ਹਾ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਇਓ, ਕਿਸ ਤਰ੍ਹਾਂ ਦਾ ਉੱਥੋਂ ਦਾ ਮਾਹੌਲ ਹੈ, ਔਰ ਜਿਵੇਂ ਤੁਸੀਂ ਇੱਥੇ ਇੰਡੀਆ ਦੇ ਵਿੱਚ ਵੀ ਆਏ ਆ, ਲੋਕ ਤੁਹਾਨੂੰ ਪਿਆਰ ਕਰਦੇ ਆ, ਕਿਉਂਕਿ ਉੱਥੇ ਵੀ ਤੁਹਾਨੂੰ ਕਾਫੀ ਜ਼ਿਆਦਾ ਚੁਣਿਆ ਹੈ, ਇੱਕ ਵੋਟਾਂ ਦੇ ਨਾਲ ਚੁਣਿਆ ਗਿਆ ਹੈ। ਉੱਥੋਂ ਦੇ ਜਿਹੜੇ ਲੋਕ ਹੈ, ਪੰਜਾਬੀ ਲੋਕ ਹੈ, ਕਿਸ ਤਰ੍ਹਾਂ ਦੇ ਉੱਥੇ ਰਹਿਣੀ ਸਹਿਣੀ ਆ, ਔਰ ਇੱਥੇ ਕਿਸ ਤਰ੍ਹਾਂ ਤੁਸੀਂ ਅੱਜ ਪਹੁੰਚੇ ਔਰ ਜਿਵੇਂ ਤੁਹਾਨੂੰ ਸਨਮਾਨਿਤ ਕੀਤਾ ਜਾ ਰਿਹਾ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਤੇ ਮੈਂ ਬਾਈ ਜੀ ਉਹਨਾਂ ਦਾ, ਸਾਡੇ ਵੱਡੇ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਬੜਾ ਮਾਣ ਬਖਸ਼ਿਆ ਜੀ। ਤੇ ਉੱਥੇ ਆਪਣਾ ਹਲਕੇ ਦਾ ਨਾਮ ਹੈਗਾ ਜੀ ਕੈਲਗਰੀ ਫਾਲਕਨਰਿਜ, ਜਿਹਦੇ ਵਿੱਚ ਆਪਣੇ ਕਹਿ ਲਓ ਵੀ ਜਿਹੜੀ ਪੰਜਾਬੀ ਵਸੋਂ ਹੈਗੀ ਆ ਉਹ 8 ਤੋਂ 10% ਹੈ ਜੀ। ਤੇ ਉੱਥੇ ਬਾਕੀ ਸਾਰੇ ਨੇ ਬੜਾ ਪਿਆਰ ਬਖਸ਼ਿਆ, ਇੱਥੇ ਵੀ ਸਾਰੇ ਭਰਾਵਾਂ ਦੇ ਪਿਆਰ ਸਦਕਾ, ਆਸ਼ੀਰਵਾਦ ਸਦਕਾ, ਗੁਰੂ ਮਹਾਰਾਜ ਦੀ ਬਖਸ਼ਿਸ਼ ਸਦਕਾ। ਬਾਕੀ ਸਾਡਾ ਜੰਮਪਲ ਇੱਥੇ ਪੰਜਾਬ ਦਾ ਹੀ ਹੈ ਜੀ, ਘੁਡਾਣੀ ਕਲਾਂ ਪਿੰਡ ਆਪਣਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜੀ। ਤੇ ਬੜਾ ਵਧੀਆ ਲੱਗਦਾ ਜੀ। ਤੇ ਜਿਹੜੇ ਆਪਣੇ ਭਾਈਚਾਰਕ ਜਿਹੜੀ ਆਪਣੀ ਸਾਂਝ ਹੈ ਜੀ, ਸਾਰਿਆਂ ਨੂੰ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ ਜੀ। ਬੜੇ ਧੰਨਵਾਦੀ ਹਾਂ ਜੀ ਭਰਾਵਾਂ ਦੇ ਸਾਰਿਆਂ ਦੇ, ਬਾਕੀ ਸਰਪੰਚ ਸਾਹਿਬ ਉਹਨਾਂ ਦੇ, ਨੰਬਰਦਾਰ ਸਾਹਿਬ ਉਹਨਾਂ ਦੇ, ਸਾਰਿਆਂ ਦੇ ਬੜੇ ਧੰਨਵਾਦੀ ਹਾਂ ਜੀ।
ਜਿਵੇਂ ਇੱਥੇ ਤੁਹਾਨੂੰ ਪੰਚ, ਸਰਪੰਚ ਔਰ ਹੋਰ ਵੀ ਕਈ ਸੱਜਣ ਮਿੱਤਰ ਤੁਹਾਨੂੰ ਕਾਫੀ ਸਮੇਂ ਦੇ ਇੰਤਜ਼ਾਰ ਕਰ ਰਹੇ ਸੀ ਕਿ ਸਾਡੇ ਕੋਈ ਸੱਜਣ ਆ ਰਹੇ ਆ, ਬਾਹਰੋਂ ਆਏ ਆ, ਕਨੇਡਾ ਦੀ ਧਰਤੀ ਤੋਂ ਆਏ ਆ ਔਰ ਇੱਥੇ ਇਸ ਧਰਤੀ ਦੇ ਉੱਤੇ ਪਹੁੰਚਣ ਤੇ ਤੁਹਾਡਾ ਕਾਫੀ ਜ਼ਿਆਦਾ ਸਵਾਗਤ ਕੀਤਾ ਗਿਆ ਹੈ। ਤੁਸੀਂ ਹੁਣ ਇਸ ਟਾਈਮ ਕਿੱਥੋਂ ਆਏ ਸੀ ਔਰ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਜਿਹੜੇ ਇੱਥੋਂ ਦੇ ਉਹਨਾਂ ਨੂੰ ਉੱਥੋਂ ਦੇ ਬਾਰੇ, ਜਿਵੇਂ ਤੁਹਾਡੇ ਨਾਲ ਲੋਕ ਜੁੜੇ ਸੀਗੇ ਜਾਂ ਉੱਥੇ ਤੁਸੀਂ ਇਲੈਕਸ਼ਨਾਂ ਦੇ ਵਿੱਚ ਜਿੱਤੇ ਆ, ਉੱਥੋਂ ਦੇ ਤੁਸੀਂ ਇੱਕ ਵਿਧਾਇਕ ਹੈ ਜਾਂ ਤੁਹਾਡੇ ਨਾਲ ਜੁੜੇ ਹੋਏ ਆ, ਇਹ ਪੰਚ ਸਰਪੰਚ ਹੈ, ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਹਨਾਂ ਦੇ ਪਿਆਰ ਸਦਕਾ, ਇਹਨਾਂ ਦੇ ਅਰਦਾਸਾਂ, ਬੇਨਤੀ, ਆਸ਼ੀਰਵਾਦ ਸਦਕਾ ਤੇ ਜਦੋਂ ਆਪਣੀ ਇਲੈਕਸ਼ਨ ਸੀ ਉਦੋਂ ਪਹਿਲਾਂ ਵੀ ਆਏ ਸੀ। ਸਾਰਿਆਂ ਨੇ ਜਿੱਥੇ ਵੀ ਉੱਥੇ ਆਪਣੇ ਹਲਕੇ ਦੇ ਵਿੱਚ ਜਾਂ ਹਲਕੇ ਤੋਂ ਬਾਹਰ ਵੀ ਜਿੱਥੇ ਕੋਈ ਜਾਣ ਪਛਾਣ ਸੀਗੀ, ਸਾਰਿਆਂ ਨੇ ਆਪਦੇ ਭੈਣਾਂ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਬੇਨਤੀਆਂ ਕੀਤੀਆਂ ਉੱਥੇ ਤੇ ਇਹਨਾਂ ਦੀ ਸਾਰੀ ਜਿਹੜੀ ਬੜੀ ਇਹਨਾਂ ਦੀ ਮਿਹਨਤ, ਇਹਨਾਂ ਦੀ ਮਿਹਨਤ ਸਦਕਾ ਹੀ ਮਹਾਰਾਜ ਨੇ ਜਿਹੜੀ ਜਿੱਤ ਆਪਣੀ ਝੋਲੀ ਪਾਈ ਹੈ ਜੀ।
ਹਾਂਜੀ, ਰਣਧੀਰ ਸਿੰਘ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਤੁਸੀਂ ਅੱਜ ਤੁਹਾਡੇ ਕੋਲ ਇੱਥੇ ਪਹੁੰਚੇ ਹੈ ਔਰ ਤੁਹਾਡੇ ਨਾਲ ਕਾਫੀ ਲੋਕ ਵੀ ਪਿਆਰ ਜਿਸ ਤਰ੍ਹਾਂ ਬਾਹਰਲੀ ਧਰਤੀ ਤੋਂ ਆਏ, ਕਿਉਂਕਿ ਇੱਥੋਂ ਦੇ ਜੰਮਪਲ ਹੋਣ ਔਰ ਦੁਬਾਰੇ ਇੱਥੇ ਆਉਣ, ਉੱਥੇ ਜਾ ਕੇ ਇੱਕ ਵੱਡੀਆਂ ਮੱਲਾਂ ਮਾਰ ਕੇ ਆਉਣ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਸਾਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਕਨੇਡਾ ਦੀ ਧਰਤੀ ਦੇ ਐਮਐਲਏ ਬਣੇ ਹੋਏ ਤਕਰੀਬਨ ਸਾਡੇ 'ਚ ਆਏ ਨੇ। ਸਾਡਾ ਇਹਨਾਂ ਨਾਲ ਬਹੁਤ ਜ਼ਿਆਦਾ ਪ੍ਰੇਮ ਪਿਆਰ ਆ, ਕਿਉਂਕਿ ਸਾਡੇ ਬੱਚੇ ਉੱਥੇ ਪੂਰੇ ਇਹਨਾਂ ਨਾਲ ਪ੍ਰੇਮ ਪਿਆਰ 'ਚ ਉੱਥੇ ਰਹਿੰਦੇ ਨੇ। ਇਹਨਾਂ ਨੇ ਪੂਰਾ ਉੱਥੇ ਆਪਦਾ ਨਾਂ ਚਮਕਾਇਆ ਹੋਇਆ ਜੀ।
ਸਰਪੰਚ ਸਾਹਿਬ, ਕਿਵੇਂ ਲੱਗ ਰਿਹਾ ਤੁਹਾਡੇ ਪਿੰਡ 'ਚ?
ਨਹੀਂ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਖਾਲਸਾ ਜੀ ਆਏ ਨੇ, ਐਮਐਲਏ ਸਾਹਿਬ ਕਨੇਡਾ ਦੇ। ਬਹੁਤ ਬਹੁਤ ਸਾਨੂੰ ਖੁਸ਼ੀ ਹੈ ਕਿ ਇਹਨਾਂ ਨੂੰ ਫਿਰ ਵੀ ਸਾਡੇ ਪੰਜਾਬ ਦੇ ਨਾਲ ਲਗਾਅ ਹੈ, ਆਪਣੀ ਮਾਂ ਧਰਤੀ ਨਾਲ ਲਗਾਅ। ਸਾਡੇ ਜਿਹੜੇ ਬਾਹਰਲੇ ਸਾਡੇ ਸਿੱਖ ਨੌਜਵਾਨ ਵੀਰ ਜਾਂਦੇ ਨੇ, ਉਹਨਾਂ ਨੂੰ ਸਾਡੇ ਪੰਜਾਬ ਨਾਲ ਬਹੁਤ ਪਿਆਰ ਹੈ। ਸੋ ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਪੰਜਾਬ ਨੂੰ ਇਹ ਪਿਆਰ ਕਰਦੇ ਰਹਿਣ ਤੇ ਸਾਡੇ ਪੰਜਾਬ ਦਾ ਨਾਂ ਕਨੇਡਾ ਦੇ ਵਿੱਚ ਰੋਸ਼ਨ ਕਰਦੇ ਰਹਿਣ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਇੱਥੇ ਪਿੰਡ ਚ ਆਉਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਵੇਂ ਦੱਸ ਰਹੇ ਸੀ ਪਿੰਡ ਵਾਸੀ ਵੀ, ਕਿਉਂਕਿ ਇੱਥੇ ਪਿੰਡ ਦੁਗਾਲ ਦੇ ਵਿੱਚ ਜਿਹੜੇ ਕਿ ਪਹੁੰਚੇ ਨੇ ਵਿਧਾਇਕ ਕਨੇਡਾ ਤੋਂ ਪ੍ਰਨੀਤ ਸਿੰਘ ਬੋਪਾਰਾਏ, ਉਹਨਾਂ ਦਾ ਕਾਫੀ ਭਰਵਾਂ ਸਵਾਗਤ ਕੀਤਾ ਗਿਆ ਹੈ। ਪੰਚ, ਸਰਪੰਚ, ਹੋਰ ਵੀ ਸੱਜਣਾ ਮਿੱਤਰਾਂ ਨੇ ਕਾਫੀ ਜ਼ਿਆਦਾ ਮਾਣ ਸਨਮਾਨ ਦੇ ਕੇ, ਸਨਮਾਨ ਚਿੰਨ੍ਹ ਦੇ ਕੇ ਔਰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ ਹੈ। ਪਰ ਇੱਕ ਆਪਦੀ ਜਿਹੜੀ ਕਹਿੰਦੇ ਵੀ ਮਾਤਰ ਮਾਤਾ, ਜਿਹੜੀ ਧਰਤੀ ਮਾਤਾ ਇੱਥੋਂ ਦੀ, ਉਹਨੂੰ ਪ੍ਰਣਾਮ ਹੈ ਕਿ ਇੱਥੇ ਆ ਕੇ ਵੀ ਉਹਨਾਂ ਨੂੰ ਇੰਨਾ ਸਤਿਕਾਰ ਮਿਲ ਰਿਹਾ ਹੈ ਜਿਵੇਂ ਕਿ ਉੱਥੇ ਇਹਨਾਂ ਨੂੰ।